Okay, welcome to Khanna news live. ਅੱਜ ਅਸੀਂ ਖੜੇ ਹਾਂ ਜੀਟੀਬੀ ਮਾਰਕੀਟ ਦੇ ਵਿੱਚ, ਅ, ਜਿੱਥੇ ਅ, ਰਾਮ ਭਗਤਾਂ ਵੱਲੋਂ ਅ, ਜਿਹੜਾ ਕੱਲ੍ਹ ਨੂੰ ਅਯੁੱਧਿਆ ਦੇ ਵਿੱਚ, ਅਯੁੱਧਿਆ ਧਾਮ ਦੇ ਵਿੱਚ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਸ ਸੰਬੰਧ ਦੇ ਵਿੱਚ ਅੱਜ ਰਾਮ ਭਗਤਾਂ ਨੂੰ ਹੋਰ ਹੁਲਾਰਾ ਦੇਣ ਲਈ ਕੱਲ੍ਹ ਦੀ ਜਿਹੜੇ ਸਮਾਗਮ ਆ ਉਹਦੇ ਵਿੱਚ ਸ਼ਾਮਲ ਹੋਣ ਲਈ ਅ, ਸ਼ੋਭਾ ਯਾਤਰਾ ਦਾ ਜਿਹੜਾ ਆਯੋਜਨ ਕੀਤਾ ਜਾ ਰਿਹਾ, ਉਸ ਸੰਬੰਧ ਵਿੱਚ ਅੱਜ ਅਸੀਂ ਅ, ਗੱਲ ਕਰਾਂਗੇ। ਇੱਥੇ ਸਾਬਕਾ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੁੱਲੋ ਆਏ ਆ। ਦੁੱਲੋ ਸਾਹਿਬ, ਅੱਜ ਜਿਹੜਾ ਜਿਹੜਾ ਮਾਹੌਲ ਆ ਰਾਮਮਈ ਬਣਿਆ ਹੋਇਆ ਸਾਰੇ ਸ਼ਹਿਰ ਦੇ ਵਿੱਚ, ਅ, ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦੀ ਜਿਹੜੀ ਪ੍ਰਤੀ- ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਅੱਜ ਤੁਸੀਂ ਕੀ ਕਹਿਣਾ ਆਪਣੇ ਸੰਗਤ ਨੂੰ, ਰਾਮ ਭਗਤਾਂ ਨੂੰ?
ਭਗਵਾਨ ਰਾਮ ਜਿਹੜੇ ਨੇ ਉਹ ਸਾਰੇ ਹਰ ਮਨੁੱਖ ਜਾਤੀ ਦੀ ਸਮਝ ਸਕਦੇ ਹੈ। ਪਸ਼ੂ ਪੰਛੀਆਂ ਦੇ ਭਗਵਾਨ ਦੇ ਤੌਰ ਤੇ ਉਹਨਾਂ ਨੂੰ ਮੰਨਿਆ ਜਾਂਦਾ। ਔਰ ਜਿਹੜੇ ਸਾਡੇ ਤਿਉਹਾਰ, ਚਾਹੇ ਦੁਸਹਿਰਾ ਹੋਵੇ, ਦੀਵਾਲੀ ਹੋਵੇ, ਔਰ ਇਹ ਤਿਉਹਾਰਾਂ ਨੂੰ ਕੋਈ ਇੱਕ ਫਿਰਕਾ ਨਹੀਂ ਮਨਾਉਂਦਾ, ਸਮੁੱਚੀ ਇਨਸਾਨੀਅਤ ਜਿਹੜੀ ਹੈ, ਸਮੁੱਚੇ ਧਰਮਾਂ ਦੇ ਲੋਕ ਇਸ ਨੂੰ ਮਨਾਉਂਦੇ। ਅੱਜ ਮੈਂ ਦੇਖ ਰਿਹਾ ਕਿ ਸਾਡਾ ਸ਼ਹਿਰ ਜਿਹੜਾ ਹੈ, ਗਲੀ ਗਲੀ, ਬਾਜ਼ਾਰ ਸਾਰਾ ਔਰ ਇਲਾਕੇ ਦੇ ਮੇਰੇ ਖਿਆਲ ਪਿੰਡਾਂ ਤੱਕ ਵੀ ਇਸ ਗੱਲ ਦਾ, ਇਹ ਸ਼ੋਭਾ ਯਾਤਰਾ ਦੀ ਸਵਾਗਤ ਲਈ ਬੜਾ ਚਾਅ ਹੈ ਔਰ ਜਗ੍ਹਾ ਜਗ੍ਹਾ ਤੇ ਸਟਾਲਾਂ ਲੱਗੀ ਹੋਈਆਂ, ਲੰਗਰ ਲਾ ਰਹੇ ਨੇ। ਔਰ ਮੈਂ ਸਮਝਦਾ ਕਿ ਕਾਫੀ ਅਰਸੇ ਤੋਂ ਬਾਅਦ ਭਗਵਾਨ ਰਾਮ ਜੀ ਦਾ ਮੰਦਿਰ ਜਿਹੜਾ ਹੈ ਉਹਦੇ 'ਚ ਮੂਰਤੀ ਸਥਾਪਨਾ ਹੋ ਰਹੀ ਹੈ। ਇਹ ਸ਼ੁਭ ਕਾਰਨ ਹੈ। ਔਰ ਔਰ ਇਸ ਹਿੰਦੁਸਤਾਨ ਦੇ ਸਾਰੇ ਹੀ, ਖਾਸ ਤੌਰ ਤੇ ਖੰਨੇ ਸ਼ਹਿਰ ਦੇ ਵਿੱਚ ਆਮ ਤੌਰ ਤੇ ਸਫਾਈ ਮੁਹਿੰਮ ਵੀ ਚੱਲੀ ਹੈ, ਮੰਦਿਰਾਂ ਦੀ ਸਫਾਈ ਹੋ ਰਹੀ ਹੈ ਔਰ ਹਰ ਵਰਗ ਦੇ ਲੋਕ ਇਸ ਯਾਤਰਾ ਦੇ ਵਿੱਚ, ਸ਼ੋਭਾ ਯਾਤਰਾ 'ਚ ਸ਼ਾਮਲ ਹੋ ਰਹੇ। ਇਹਦੇ ਨਾਲ ਬੜੀ ਖੁਸ਼ੀ ਦੀ ਗੱਲ ਹੈ। ਮੈਂ ਤਾਂ ਇੱਕੋ ਹੀ ਕਾਮਨਾ ਕਰੂੰਗਾ ਕਿ ਸਾਡੇ ਇਸ ਹਿੰਦੁਸਤਾਨ 'ਚ, ਖਾਸ ਤੌਰ ਪੰਜਾਬ 'ਚ ਆਪਸੀ ਭਾਈਚਾਰਾ ਬਣਿਆ ਰਹੇ, ਪ੍ਰੇਮ ਭਾਵ ਬਣਿਆ ਰਹੇ। ਜਿਹੜੀ ਸਾਡੀ ਪੰਜਾਬ ਦੀ ਨੌਜਵਾਨੀ ਕੁਰਾਹੇ ਪਈ ਹੋਈ ਹੈ ਨਸ਼ਿਆਂ ਵੱਲ, ਭਗਵਾਨ ਰਾਮ ਜੀ ਕਿਰਪਾ ਕਰਨ, ਉਹਨਾਂ ਨੂੰ ਸੁਮੱਤ ਆਵੇ ਔਰ ਪੰਜਾਬ ਦੀ ਜਿਹੜੀ ਜਵਾਨੀ ਹੈ ਉਹ ਗਰਕਣ ਤੋਂ ਬਚ ਸਕੇ। ਜਿੱਥੇ ਮੈਂ ਇਹ ਆਸਾ ਰੱਖਦਾ ਕਿ ਉੱਥੇ ਇਹ ਵੀ ਕਾਮਨਾ ਕਰਦਾ ਕਿ ਪਰਮਾਤਮਾ ਸਾਰੇ ਸਾਡੇ ਪੰਜਾਬ ਸੂਬੇ ਨੂੰ ਖੁਸ਼ਹਾਲ ਬਣਾਵੇ, ਤੰਦਰੁਸਤ ਰੱਖੇ ਸਭ ਨੂੰ ਔਰ ਪੰਜਾਬ ਦੇ ਲੋਕ ਵੱਧਦੇ ਫੁੱਲਦੇ ਰਹਿਣ।
ਜਿਹੜੇ ਕੱਲ੍ਹ ਦੇ ਸਮਾਗਮ ਆ ਉਹਨਾਂ ਬਾਰੇ ਲੋਕਾਂ ਨੂੰ ਕੀ ਕਹਿਣਾ ਹੈ? ਕੱਲ੍ਹ ਦੇ ਜਿਹੜੇ ਸਮਾਗਮ ਮੰਦਰਾਂ 'ਚ ਹੋ ਰਹੇ ਨੇ ਤੇ ਉਹਦੇ ਬਾਰੇ ਥੋਂ ਥੋਂ ਹੋ ਰਹੇ ਨੇ, ਉਹਦੇ ਬਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ।
ਮੈਂ ਤਾਂ ਦੇਖੋ, ਆਹ ਦੇਖਦੇ ਹੋ ਤੁਸੀਂ, ਇਹ ਕਿਸੇ ਦੇ ਬੁਲਾਏ ਹੋਏ ਨਹੀਂ ਆਏ ਹੋਏ। ਇਹ ਆਪਣੇ ਆਪ ਲੋਕਾਂ 'ਚ ਸ਼ਰਧਾ ਦੀ ਭਾਵਨਾ ਇੰਨੀ ਹੈ ਕਿ ਲੋਕ ਬੜੀ ਭੀੜ ਹੁਮੜ ਕੇ ਆ ਰਹੀ ਹੈ, ਬੜੇ ਲੋਕ ਆ ਰਹੇ ਨੇ, ਆਪਣੇ ਆਪ ਆ ਰਹੇ ਨੇ। ਇਹ ਆਸਥਾ ਹੁੰਦੀ ਹੈ।
ਪਾਰਟੀਆਂ ਜਿਹੜੇ, ਇਹ ਵੀ ਮੈਂ ਕਹਾਂਗਾ, ਭਗਵਾਨ ਨੂੰ ਵੰਡਿਆ ਨਹੀਂ ਜਾ ਸਕਦਾ, ਕਿਸੇ ਪਾਰਟੀ ਦਾ ਲੇਬਲ ਵੀ ਨਹੀਂ ਲੱਗ ਸਕਦਾ ਭਗਵਾਨਾਂ ਭਗਵਾਨ ਤੇ, ਚਾਹੇ ਗੁਰੂ ਨਾਨਕ ਦੇਵ ਜੀ ਹੋਏ, ਚਾਹੇ ਕ੍ਰਿਸ਼ਨ ਭਗਵਾਨ ਹੋਏ। ਹੁਣ ਦੇਖੋ, ਵਾਲਮੀਕ ਸਵਾਮੀ ਜੀ ਦੇ ਨਾਂ ਦੇ ਉੱਤੇ ਹਵਾਈ ਅੱਡਾ ਬਣਾਇਆ ਅਯੋਧਿਆ ਤੇ, ਬਹੁਤ ਬੜੀ ਗੱਲ ਹੈ, ਇਹ ਚੰਗਾ ਬਣਨਾ ਚਾਹੀਦਾ। ਇਹ ਜਿਹੜੀਆਂ ਗੱਲਾਂ ਨੇ, ਕਿਉਂਕਿ ਤੁਸੀਂ ਦੇਖੋਗੇ ਕਬੀਰ ਸਾਹਿਬ ਨੇ ਵੀ, ਰਵਿਦਾਸ ਮਹਾਰਾਜ ਜੀ ਨੇ, ਵਾਲਮੀਕੀ ਜੀ ਨੇ ਤਾਂ ਰਮਾਇਣ ਲਿਖੀ ਹੈ। ਇਹ ਜਿਹੜੇ ਪਿਛੜੇ ਹੋਏ ਗਰੀਬ ਲੋਕਾਂ ਦੇ ਵਿੱਚੋਂ ਭਗਵਾਨ, ਉਸ ਸਮੇਂ ਦੇ ਸਮਾਜ ਸੁਧਾਰਕ ਦੇ ਅੱਜ ਦੇ ਅਸੀਂ ਭਗਵਾਨ ਮੰਨਦੇ ਹਾਂ। ਇਸ ਲਈ ਲੋਕਾਂ ਦੀ ਆਪਣੀ ਆਸਥਾ ਹੈ, ਲੋਕਾਂ ਦੀ ਆਸਥਾ ਨੂੰ ਕੋਈ ਬੰਦਾ, ਕੋਈ ਪੋਲੀਟੀਕਲ ਪਾਰਟੀ ਚੇਂਜ ਨਹੀਂ ਕਰ ਸਕਦਾ।
ਜੈ ਸ਼੍ਰੀ ਰਾਮ। ਇਹ ਸੀ ਸ਼ਮਸ਼ੇਰ ਸਿੰਘ ਦੂਲੋ, ਜਿਹੜੇ ਕਹਿੰਦੇ ਕਿਸੇ ਵੀ ਭਾਵਨਾ ਨੂੰ ਉਹ ਨਹੀਂ ਕਰ ਸਕਦੀ। ਤੇ ਤਰੁਣ ਲੂੰਬਾ ਜੀ ਨੂੰ ਕਹਾਂਗੇ ਕੋਈ ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ?
ਜੈ ਸ਼੍ਰੀ ਰਾਮ। ਪਰਮਜੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਦੀ ਇੱਥੇ ਕਵਰੇਜ ਦੇ ਲਈ। ਜਿਵੇਂ ਕਿ ਤੁਹਾਨੂੰ ਪਤਾ, ਅੱਜ ਦੀ ਇਹ ਸ਼ੋਭਾ ਯਾਤਰਾ ਪੂਰੇ ਖੰਨੇ ਦੇ ਵਿੱਚ ਇੱਕ ਧੂਮ ਧਾਮ ਦੇ ਨਾਲ ਪੂਰਾ ਸ਼ਹਿਰ ਇੱਕ ਉਮੜ ਕੇ ਇੱਥੇ ਪਹੁੰਚਿਆ ਹੈ ਤੇ ਬਾਈ ਤਰੀਕ ਦੀ ਤਿਆਰੀ ਦੇ ਉਪਲਕਸ਼ ਦੇ ਵਿੱਚ ਅੱਜ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ ਹੀ ਸਜਿਆ ਪਿਆ। ਸਾਰੇ ਸ਼ਹਿਰ ਦੇ ਵਿੱਚ ਲਾਈਟਾਂ ਲੱਗ ਰਹੀਆਂ, ਪੁਲਾਂ ਦੇ ਉੱਤੇ ਲਾਈਟਾਂ ਲੱਗ ਰਹੀਆਂ, ਘਰ ਸਜ ਰਹੇ ਆ, ਮੰਦਿਰ ਸਜ ਰਹੇ ਆ। ਇੱਕ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਅੱਜ ਇੱਕ ਫੋਰਮ, ਸਾਰਾ ਸ਼ਹਿਰ ਇੱਕ ਮੰਚ ਦੇ ਉੱਤੇ ਇਕੱਠਾ ਹੋਇਆ। ਅਸੀਂ ਸਾਰਿਆਂ ਦਾ ਇੱਥੇ ਸਵਾਗਤ ਕਰਦੇ ਹਾਂ, welcome ਕਰਦੇ ਹਾਂ ਤੇ ਰਾਮਚੰਦਰ ਜੀ ਦੇ ਅੱਜ ਜਿਹੜੇ ਪੰਜ ਸੌ ਸਾਲਾਂ ਬਾਅਦ ਜਿਹੜੇ ਸਥਾਪਿਤ ਹੋ ਰਹੇ ਆ, ਉਹਦੀ ਖੁਸ਼ੀ ਦੇ ਵਿੱਚ ਇੱਕ ਸਾਰੇ ਸ਼ਹਿਰ ਨੂੰ, ਮੈਂ ਸਾਰੇ ਦੇਸ਼ ਨੂੰ, ਸਾਰੇ ਵਰਲਡ ਨੂੰ ਮੁਬਾਰਕਬਾਦ ਦਿੰਦਾ। ਧੰਨਵਾਦ। ਜੈ ਸ਼੍ਰੀ ਰਾਮ, ਜੈ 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 ਰਾਮ।
ਇਹ ਸੀ ਆਪਣੇ ਤਰੁਣ ਲੂੰਬਾ ਜੀ, ਉਹਨਾਂ ਨੇ ਵੀ ਸੰਗਤ ਨੂੰ ਜਿਹੜੀ ਆ ਇਸ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ ਆ। ਆਓ ਗੱਲ ਕਰਦੇ ਹਾਂ ਸ਼- ਆਪਣੇ ਸ਼ਮਿੰਦਰ ਸਿੰਘ ਮਿੰਟੂ ਜੀ ਜਿਹੜੇ ਨੇ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸ਼ਮਿੰਦਰ ਮਿੰਟੂ ਜੀ ਨੇ ਇੱਥੇ, ਉਹਨਾਂ ਨਾਲ ਗੱਲ ਕਰਦੇ ਹਾਂ ਆਪਾਂ। ਸ਼ਮਿੰਦਰ ਮਿੰਟੂ ਜੀ, ਅੱਜ ਦਾ ਜਿਹੜਾ ਸਮਾਗਮ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ KHANNA NEWS LIVE ਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਇੱਥੇ ਆਏ ਤੇ ਕਵਰਿੰਗ ਕੀਤੀ, ਬਹੁਤ ਅੱਛੀ ਗੱਲ ਆ। ਜਿਹੜਾ ਅੱਜ ਦਾ ਇਵੈਂਟ ਆ ਇਹ ਇਹ ਪੂਰੇ ਇੰਡੀਆ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਅੱਜ ਹੈਗਾ, ਖੁਸ਼ੀ ਦਾ ਮਾਹੌਲ ਆ, ਤਾਂ ਬੜਾ ਅੱਛੀ ਗੱਲ ਆ। ਸਾਰੇ ਧਰਮ ਇਕੱਠੇ ਹੋ ਕੇ ਬੜਾ ਉਪਰਾਲਾ, ਵਧੀਆ ਉਪਰਾਲਾ ਕਰਨ ਲੱਗੇ ਨੇ, ਵਾਲਮੀਕੀ ਸਮਾਜ ਵੀ ਨਾਲ ਲੱਗਿਆ ਹੈ, ਮਤਲਬ ਬਹੁਤ ਅੱਛੀ ਗੱਲ ਆ, ਬੜਾ ਅੱਛਾ ਮਾਹੌਲ ਆ ਜੀ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਜੈ ਸ਼੍ਰੀ ਰਾਮ।
ਇਹ ਸੀ ਸ਼ਮਿੰਦਰ ਮਿੰਟੂ ਜੀ, ਇਹਨਾਂ ਨੇ ਵੀ ਸਮੂਹ ਸੰਗਤ ਨੂੰ ਜਿਹੜੀ ਆ ਅ, ਇਸ ਇਵੈਂਟ ਦੇ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ ਆ। ਮੈਂ ਪਰਮਜੀਤ ਸਿੰਘ ਧੀਮਾਨ, KHANNA NEWS LIVE ਲਈ। ਬਾਕੀ ਅਗਲੇ ਆਉਣ ਵਾਲੇ ਦਿਨਾਂ, ਆਉਣ ਵਾਲੇ ਟਾਈਮ ਦੇ ਵਿੱਚ ਫਿਰ ਦੁਬਾਰਾ ਆਪਾਂ ਮਿਲਦੇ ਹਾਂ। ਜਿਹੜੀ ਸ਼ੋਭਾ ਯਾਤਰਾ ਜਿਹੜੀ ਇੱਥੋਂ ਕਿੱਥੇ ਕਿੱਥੇ ਕਿਹੜੇ ਰੂਟ ਤੇ ਜਾ ਰਹੀ ਹੈ, ਆਪਾਂ ਪ੍ਰਬੰਧਕਾਂ ਨਾਲ ਗੱਲ ਕਰਾਂਗੇ। ਪਰਮਜੀਤ ਸਿੰਘ ਧੀਮਾਨ, KHANNA NEWS LIVE.